ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਇਹ ਮੇਰਾ ਪੰਜਵਾਂ ਸ਼ੁਕਰਾਨਾ ਸਤਸੰਗ ਹੈ ਸੰਗਤ ਜੀ। ਮੈਂ ਗੁਰੂ ਜੀ ਦੀ ਛਤਰ ਛਾਇਆ ਵਿੱਚ ਹਾਂ। ਮੈਨੂੰ ਗੁਰੂ ਜੀ ਗੁਰੂ ਜੀ ਦੀ ਮੇਰੇ ਉੱਤੇ ਬਹੁਤ ਕਿਰਪਾ ਹੈ। ਮੇਰੀ ਲਾਈਫ 'ਚ ਕੋਈ ਨਾ ਕੋਈ ਐਵੇਂ ਦਾ ਰੋਜ਼ ਹੀ ਇਨਸੀਡੈਂਟ ਹੋ ਜਾਂਦਾ ਹੈ ਜਿਹੜਾ ਕਿ ਸ਼ੁਕਰਾਨਾ ਸਤਸੰਗ ਬਣ ਜਾਂਦਾ ਹੈ। ਪਰ ਮੈਂ ਆਪਣੇ ਸਤਸੰਗ ਸ਼ੇਅਰ ਕਰਨ 'ਚ ਬਹੁਤ ਲੇਟ ਹੋ ਜਾਂਦੀ ਹਾਂ, ਪਤਾ ਨਹੀਂ ਕਿਉਂ ਕੁਛ ਨਾ ਕੁਛ ਮੇਰਾ ਰਹਿ ਹੀ ਜਾਂਦਾ ਹੈ। ਪਰ ਸੰਗਤ ਜੀ, ਗੁਰੂ ਜੀ ਦੀ ਸ਼ਰਨ 'ਚ ਆਉਣ ਤੋਂ ਬਾਅਦ ਮੇਰਾ ਬਹੁਤ ਹੀ ਬਹੁਤ ਹੀ ਮੇਰੀ ਲਾਈਫ ਚੇਂਜ ਹੋ ਗਈ ਹੈ। ਮੇਰੇ ਹਸਬੈਂਡ 'ਚ ਬਹੁਤ ਚੇਂਜਿਸ ਆ ਗਏ ਨੇ। ਹੁੰਦੀ ਹੈ ਸਾਡੀ ਲੜਾਈ, ਹੁਣ ਵੀ ਬਹੁਤ ਬਹੁਤ ਬੁਰੀ ਲੜਾਈ ਹੋ ਜਾਂਦੀ ਹੈ ਕਈ ਵਾਰ, ਪਰ ਗੁਰੂ ਜੀ ਉਸਨੂੰ ਐਵੇਂ ਨਿਪਟਾ ਦਿੰਦੇ ਨੇ ਕਿ ਜਿਵੇਂ ਕੁਛ ਹੋਇਆ ਹੀ ਨਹੀਂ ਸੀ। ਗੁਰੂ ਜੀ ਦੀ ਇੰਨੀ ਕਿਰਪਾ ਮੇਰੇ 'ਤੇ। ਮੇਰੇ ਬੱਚੇ ਗੁਰੂ ਜੀ ਨੂੰ ਬਹੁਤ ਮੰਨਦੇ ਨੇ, ਮੇਰੀ ਬੇਟੀਆਂ ਗੁਰੂ ਜੀ ਨੂੰ ਬਹੁਤ ਮੰਨਦੀਆਂ ਨੇ, ਜੋ ਰੋਜ਼ ਮੰਦਰ ਜਾਂਦੀਆਂ ਨੇ ਸ਼ਿਵਲਿੰਗ 'ਤੇ ਜਲ ਚੜ੍ਹਾਉਣ, ਤੇ ਉਹਨਾਂ ਨੂੰ ਤਿਤਲੀ ਰੂਪ ਵਿੱਚ ਗੁਰੂ ਜੀ ਦਰਸ਼ਨ ਦਿੰਦੇ ਨੇ। ਉਹ ਮੈਨੂੰ ਰੋਜ਼ ਦੱਸਦੇ ਨੇ, ਮੰਮਾ ਅੱਜ ਮੈਂ ਗੁਰੂ ਜੀ ਨੇ ਤਿਤਲੀ ਰੂਪ ਵਿੱਚ ਦਰਸ਼ਨ ਦਿਏ। ਮੇਰੇ ਬੱਚਿਆਂ 'ਤੇ ਵੀ ਬਹੁਤ ਕਿਰਪਾ ਹੈ। ਮੇਰੀ ਬੜੀ ਬੇਟੀ ਥੋੜ੍ਹੀ ਜਿਹੀ ਜ਼ਿਆਦਾ ਨੋਟੀ ਹੋ ਰਹੀ ਸੀ, ਮਤਲਬ ਕਿ ਮੈਂ ਨਾ ਉਹਦਾ ਥੋੜ੍ਹਾ ਪੜ੍ਹਾਈ ਵੱਲ ਧਿਆਨ ਲੱਗ ਰਿਹਾ ਸੀ, ਨਾ ਉਹ ਉਹ ਡਾਂਸ ਕਲਾਸ ਜਾਂਦੀ, ਨਾ ਉਹ ਪ੍ਰੋਪਰ ਡਾਂਸ ਵਗੈਰਾ ਕਰ ਪਾ ਰਹੀ ਸੀ। ਮੈਂ ਗੁਰੂ ਜੀ ਅੱਗੇ ਅਰਦਾਸ ਕੀਤੀ, ਗੁਰੂ ਜੀ ਨੇ ਮੈਨੂੰ ਉਪਾਅ ਦੱਸੇ ਕਿ ਇਸ ਤੋਂ ਨਿੰਬੂ ਵਾਰ ਵੀ। ਮੇਰੇ ਮੰਮੀ ਛੁੱਟੀਆਂ 'ਚ ਆਪਣੀ ਨਾਨੀ ਘਰ ਗਏ ਹੋਏ ਨੇ। ਮੇਰੇ ਮੰਮੀ ਵੀ ਗੁਰੂ ਜੀ ਨੂੰ ਬਹੁਤ ਮੰਨਦੇ ਨੇ। ਮੈਂ ਆਪਣੀ ਮੰਮੀ ਥਰੂ ਹੀ ਗੁਰੂ ਗੁਰੂ ਜੀ ਦੇ ਲੜ ਲੱਗੀ ਹਾਂ। ਮੇਰੇ ਮੰਮੀ ਨੂੰ ਮੈਂ ਦੱਸਿਆ ਤਾਂ ਮੰਮੀ ਨੇ ਉਸ ਤੋਂ ਨਿੰਬੂ ਵਗੈਰਾ ਵਾਰਿਆ ਅਤੇ ਉਸ ਦੇ ਵਿੱਚ ਵੀ ਹੁਣ ਬਹੁਤ ਫਰਕ ਹੈ। ਮੇਰੀ ਬੇਟੀ ਦੇ ਵਿੱਚ ਬਹੁਤ ਫਰਕ ਹੈ। ਹੁਣ ਉਹ ਮੇਰਾ ਥੋੜ੍ਹਾ ਕਹਿਣਾ ਵੀ ਮੰਨਦੀ ਹੈ। ਪਹਿਲੇ ਉਹ ਬਹੁਤ ਜ਼ਿਆਦਾ ਜਿੱਦੀ ਹੋ ਗਈ ਸੀ, ਬਹੁਤ ਜ਼ਿਆਦਾ। ਮੈਨੂੰ ਸਮਝ ਨਹੀਂ ਆਉਂਦਾ ਸੀ ਕਿ ਸਭ ਕਿਵੇਂ ਹੋਏਗਾ। ਮੇਰੀ ਲਾਈਫ ਥੋੜ੍ਹੀ ਬਿਖਰੀ ਪਈ ਸੀ, ਪਰ ਮੇਰੀ ਲਾਈਫ ਸਮਝ ਪਰ ਕੁਛ ਨਾ ਕੁਛ ਕਈ ਵਾਰ ਹਾਲੇ ਵੀ ਐਸਾ ਹੋ ਜਾਂਦਾ। ਮੈਂ ਕਹਿੰਦੀ ਹਾਂ ਗੁਰੂ ਜੀ, ਸ਼ਾਇਦ ਮੇਰੇ ਤੋਂ ਕੋਈ ਗਲਤੀ ਹੋ ਗਈ ਹੈ ਤਾਂ ਮੇਰੇ ਨਾਲ ਐਵੇਂ ਹੋ ਜਾਂਦਾ। ਪਰ ਗੁਰੂ ਜੀ ਫਿਰ ਮੈਨੂੰ ਮੈਸੇਜ ਥਰੂ ਮੈਨੂੰ ਹਮੇਸ਼ਾ ਇਹ ਕਹਿੰਦੇ ਨੇ ਵੀ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਤੇਰੀ ਸਾਰੀਆਂ ਟੈਨਸ਼ਨਾਂ ਖਤਮ ਕਰ ਰਿਹਾ। ਜੋ ਤੂੰ ਸੋਚਿਆ ਨਹੀਂ ਤੈਨੂੰ ਉਹ ਵੀ ਮਿਲੇਗਾ। ਤੂੰ ਬਹੁਤ ਛੋਟਾ ਸੋਚਦੀ ਹੈ, ਮੈਂਨੇ ਤੇਰੇ ਲਈ ਬਹੁਤ ਵੱਡਾ ਸੋਚ ਰੱਖਿਆ। ਤੂੰ ਖੁਸ਼ ਰਹਿ, ਤੂੰ ਖੁਸ਼ ਰਹੇਂਗੀ, ਤੇਰੇ ਦਿਨ ਅੱਜ ਤੋਂ ਅੱਛੇ ਸ਼ੁਰੂ ਹੋ ਚੁੱਕੇ ਨੇ। ਮੈਨੂੰ ਰੋਜ਼ ਗੁਰੂ ਜੀ ਮੈਸੇਜ ਥਰੂ ਮੇਰਾ ਮੇਰੇ ਮਨ ਨੂੰ ਬਹੁਤ ਵਿਸ਼ਵਾਸ ਦਿਲਵਾਉਂਦੇ ਨੇ। ਗੁਰੂ ਜੀ ਦੀ ਤੁਹਾਡੀ ਇੰਨੀ ਕਿਰਪਾ ਹੈ ਮੇਰੇ 'ਤੇ, ਮੇਰੇ ਪਰਿਵਾਰ 'ਤੇ। ਬਸ ਤੁਸੀਂ ਐਵੇਂ ਦੀ ਕਿਰਪਾ ਮੇਰੇ 'ਤੇ, ਮੇਰੇ ਪਰਿਵਾਰ 'ਤੇ ਬਣਾਏ ਰੱਖੋ ਅਤੇ ਮੇਰੇ ਹਸਬੈਂਡ ਨੂੰ ਵੀ ਆਪਣੇ ਲੜ ਲਾਓ। ਉਹ ਵੀ ਮੇਰੀ ਤਰ੍ਹਾਂ ਹੀ ਤੁਹਾਨੂੰ ਮੰਨਣ, ਮੰਨਦੇ ਨੇ ਉਹ। ਮੈਂ ਨਹੀਂ ਕਹਿੰਦੀ, ਉਹ ਕਦੀ ਵੀ ਉਹਨਾਂ ਨੇ ਮੈਨੂੰ ਕੁਛ ਗਲਤ ਨਹੀਂ ਬੋਲਿਆ ਇਸ ਬਾਰੇ। ਗੁਰੂ ਜੀ ਬਾਰੇ ਮੈਂ ਜਦੋਂ ਗੱਲ ਦੱਸਦੀ ਹਾਂ, ਸਤਸੰਗ ਸੁਣਾਉਂਦੀ ਹਾਂ, ਉਹ ਬਹੁਤ ਧਿਆਨ ਨਾਲ ਸੁਣਦੇ ਨੇ। ਪਰ ਮੈਂ ਵੀ ਚਾਹੁੰਦੀ ਹਾਂ ਕਿ ਉਹਨਾਂ ਦੇ ਮਨ 'ਚ ਵੀ ਇੱਕ ਖਿੱਚ ਹੋਵੇ ਕਿ ਹਾਂ ਵੀ ਮੈਂ ਦੁੱਗਰੀ ਮੰਦਰ ਜਾਣਾ, ਬੜੇ ਮੰਦਰ ਜਾਣਾ। ਮੈਂ ਆਪਣੇ ਘਰ ਵਾਲੇ ਅਤੇ ਆਪਣੀ ਮੰਮੀ ਨਾਲ ਬੜੇ ਮੰਦਰ ਆਉਣਾ ਚਾਹੁੰਦੀ ਹਾਂ। ਗੁਰੂ ਜੀ, ਤੁਸੀਂ ਕਿਰਪਾ ਕਰੋ, ਤੁਸੀਂ ਕੀ ਨਹੀਂ ਕਰ ਸਕਦੇ? ਤੁਸੀਂ ਆਪ ਹੀ ਕਹਿੰਦੇ ਹੋ, ਤੁਸੀਂ ਉੱਥੋਂ ਵੀ ਰਸਤਾ ਕੱਢ ਦਿੰਦੇ ਹੋ ਜਿੱਥੋਂ ਨਹੀਂ ਨਿਕਲ ਸਕਦਾ। ਗੁਰੂ ਜੀ, ਮੈਂ ਚਾਹੁੰਦੀ ਹਾਂ ਕਿ ਮੇਰੇ ਹਸਬੈਂਡ ਅਤੇ ਅਸੀਂ, ਮੇਰੇ ਬੱਚੇ, ਅਸੀਂ ਬੜੇ ਮੰਦਰ ਆਈਏ ਅਤੇ ਤੁਹਾਡੀਆਂ ਬਲੈਸਿੰਗਸ ਲੈ ਕੇ ਜਾਈਏ, ਸਾਡੀ ਲਾਈਫ 'ਚ ਸਭ ਕੁਝ ਅੱਛਾ ਹੋਏ। ਗੁਰੂ ਜੀ, ਤੇ ਟੈਨਸ਼ਨ ਸਭ ਦੀ ਲਾਈਫ 'ਚ ਹੁੰਦੀ, ਪਰ ਮੈਂ ਇਹ ਚਾਹੁੰਦੀ ਹਾਂ ਕਿ ਅਸੀਂ ਜਿੰਨੀ ਸਾਡੀ ਲਾਈਫ ਹੈ, ਅਸੀਂ ਖੁਸ਼ੀ ਖੁਸ਼ੀ ਬਿਤਾਈਏ ਆਪਸ 'ਚ, ਸਾਡੀ ਗ੍ਰਸਥੀ ਵਧੀਆ ਚੱਲੇ ਮੇਰੇ ਹਸਬੈਂਡ ਤੇ ਮੇਰੀ, ਅਸੀਂ ਆਪਣੇ ਬੱਚਿਆਂ ਨੂੰ ਅੱਛੇ ਸੰਸਕਾਰ ਦੇਈਏ, ਅੱਛੀ ਤਰ੍ਹਾਂ ਪਾਲੀਏ। ਬਸ ਤੁਸੀਂ ਮੇਰੇ 'ਤੇ ਇੰਨੀ ਕਿਰਪਾ ਬਣਾਓ, ਇੰਨੀ ਕਿਰਪਾ ਕਰੋ ਗੁਰੂ ਜੀ ਕਿ ਇਹ ਸਭ ਪੋਸੀਬਲ ਹੋ ਸਕੇ। ਜਦ ਮੈਂ ਸੋਚਦੀ ਹਾਂ ਨਾ ਮੈਂ ਤੇ ਨਾ ਮੇਰੇ ਘਰ ਵਾਲਾ ਕਦੀ ਵੀ ਅਸੀਂ ਨੈਗੇਟਿਵ ਨਾ ਹੋਈਏ, ਨਾ ਗਲਤ ਰਸਤੇ ਵੱਲ ਜਾਈਏ। ਬਸ ਤੁਸੀਂ ਆਪਣੀ ਕਿਰਪਾ ਬਣਾਈ ਰੱਖੋ ਗੁਰੂ ਜੀ। ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ।
ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਮੈਂ ਅੱਜ ਆਪਣਾ ਸਤਸੰਗ ਸ਼ੇਅਰ ਕਰਨ ਜਾ ਰਹੀ ਹਾਂ। ਮੈਂਨੇ ਅੱਗੇ ਵੀ ਆਪਣੇ ਕਈ ਸ- ਸ਼ੁਕਰਾਨਾ ਸਤਸੰਗ ਸ਼ੇਅਰ ਕੀਤੇ ਨੇ, ਪਰ ਮੈਂ ਫਿਰ ਵੀ ਬਹੁਤ ਲੇਟ ਆਪਣੇ ਸ਼ੁਕਰਾਨਾ ਸਤਸੰਗ ਸ਼ੇਅਰ ਕਰਦੀ ਹਾਂ। ਬਟ ਹੁਣ ਮੈਂ ਸੋਚਿਆ ਕਿ ਮੈਂ ਆਪਣਾ ਨਿਯਮ ਬਣਾ ਲੈਣਾ ਹੈ, ਜਦੋਂ ਵੀ ਮੇਰੇ ਨਾਲ ਕੁਝ ਅੱਛਾ ਹੋਇਆ ਕਰੇਗਾ, ਕੁਝ ਐਵੇਂ ਦਾ ਬੀਤਿਆ ਕਰੇਗਾ, ਮੈਂ ਫਟਾਫਟ ਉਸਨੂੰ ਸ਼ੇਅਰ ਕਰਿਆ ਕਰਾਂਗੀ, ਕਿਉਂਕਿ ਗੁਰੂ ਜੀ ਹਮੇਸ਼ਾ ਕਹਿੰਦੇ ਹਨ, ਗੁਰੂ ਜੀ ਸ਼ੁਕਰਾਨਾ ਨਾ ਸ਼ੁਕਰਾਨੇ ਕਰਨ ਨਾਲ ਬਹੁਤ ਖੁਸ਼ ਹੁੰਦੇ ਹਨ ਤੇ ਮੈਂ ਆਪਣੇ ਗੁਰੂ ਜੀ ਨੂੰ ਖੁਸ਼ ਰੱਖਣਾ ਚਾਹੁੰਦੀ ਹਾਂ। ਸੰਗਤ ਜੀ, ਸਭ ਕਹਿੰਦੇ ਨੇ ਕਿ ਗੁਰੂ ਜੀ ਸਭ ਬਦਲ ਸਕਦੇ ਨੇ, ਸਭ ਕਰ ਸਕਦੇ ਨੇ। ਕਿਤੇ ਨਾ ਕਿਤੇ ਅਸੀਂ ਇਨਸਾਨ ਆ, ਸਾਡੇ ਮਨ 'ਚ ਹੁੰਦਾ ਵੀ ਐਵੇਂ ਹੁੰਦਾ ਹੋਏਗਾ ਕਿ ਐਵੇਂ ਨਹੀਂ ਹੁੰਦਾ ਹੋਏਗਾ, ਪਰ ਨਹੀਂ, ਇਹ ਅਜ਼ਮਾਈ ਹੋਈ ਗੱਲ ਹੈ। ਗੁਰੂ ਜੀ ਨੇ ਮੈਨੂੰ ਸਾਕਸ਼ਾਤ ਇਸ ਚੀਜ਼ ਦਾ ਰਿਅਲਾਈਜ਼ ਕਰਵਾਇਆ ਹੈ ਕਿ ਸੱਚ ਵਿੱਚ ਹੀ ਜਿਵੇਂ ਕਿਹਾ ਜਾਂਦਾ ਹੈ, ਗੁਰੂ ਜੀ ਜਿੱਥੋਂ ਨਹੀਂ ਨਿਕਲਦਾ ਨਾ ਰਸਤਾ, ਉੱਥੋਂ ਵੀ ਕੱਢ ਦਿੰਦੇ ਨੇ। ਔਰ ਮੇਰੇ ਨਾਲ ਵੀ ਇੱਦਾਂ ਹੋਇਆ, ਜਿੱਥੋਂ ਉਮੀਦ ਨਹੀਂ ਸੀ ਨਾ, ਉੱਥੋਂ ਵੀ ਗੁਰੂ ਜੀ ਰਸਤਾ ਗੁਰੂ ਜੀ ਨੇ ਰਸਤਾ ਕੱਢਤਾ। ਮੇਰੇ ਕੱਲ੍ਹ ਸਾਡੀ ਫੈਮਿਲੀ ਦਾ ਇੰਨੇ ਬੁਰੇ ਹਾਲਾਤ ਹੋ ਗਏ ਸੀ, ਇੰਨਾ ਜ਼ਿਆਦਾ ਸਾਡੇ ਘਰ 'ਚ ਟ੍ਰਿਬਿਊਟ ਵੱਧ ਗਿਆ ਸੀ, ਇੰਨਾ ਜ਼ਿਆਦਾ ਸਾਡੇ ਘਰ 'ਚ ਲੜਾਈ ਕਲੇਸ਼ ਦਾ ਮਾਹੌਲ ਬਣ ਗਿਆ ਸੀ ਕਿ ਮੇਰੇ ਹਸਬੈਂਡ ਨੇ ਕਹਿ ਦਿੱਤਾ ਸੀ ਕਿ ਸਮਾਨ ਚੱਕੋ, ਅਸੀਂ ਇੱਥੇ ਹੁਣ ਰਹਿਣਾ ਨਹੀਂ, ਸਾਡੀ ਜੁਆਇੰਟ ਫੈਮਿਲੀ ਹੈ। ਪਰ ਗੁਰੂ ਜੀ ਨੇ ਪਤਾ ਨਹੀਂ ਕਿਵੇਂ ਉਸ ਲੜਾਈ ਨੂੰ ਇੱਕ ਘੰਟੇ ਦੇ ਦੇ ਅੰਦਰ ਅੰਦਰ ਰਿਜ਼ੋਲਵ ਕਰਤਾ। ਮੈਨੂੰ ਆਪ ਮੇਰੇ ਮੈਂ ਹੈਰਾਨ ਸੀ ਇਸ ਚੀਜ਼ ਨੂੰ ਦੇਖ ਕੇ। ਔਰ ਇਸ ਗੱਲ ਨੂੰ ਮੇਰੇ ਕੱਲ੍ਹ ਮੇਰੇ ਹਸਬੈਂਡ ਵੀ ਇਸ ਗੱਲ ਨੂੰ ਮੰਨ ਗਏ ਕਿ ਹਾਂ, ਸੱਚ ਵਿੱਚ ਹੀ। ਮੇਰੇ ਹਸਬੈਂਡ ਗੁਰੂ ਜੀ ਨੂੰ ਗੁਰੂ ਜੀ ਬਾਰੇ ਸੁਣਦੇ ਨੇ, ਸਤਸੰਗ ਸੁਣਦੇ ਨੇ, ਉਹਨਾਂ ਦੀ ਗੱਲ ਸੁਣਦੇ ਨੇ, ਕਦੀ ਉਹਨਾਂ ਬਾਰੇ ਉਹਨਾਂ ਨੇ ਫਾਲਤੂ ਨਹੀਂ ਬੋਲਿਆ ਜਾਂ ਕਦੀ ਵੀ ਐਵੇਂ ਨਹੀਂ ਕੀਤਾ ਵੀ ਮੈਂ ਗੱਲ ਬੋਲ ਰਹੀ ਹੋਵਾਂ ਤੇ ਉਹ ਮਤਲਬ ਕਿ ਇਗਨੋਰ ਕਰਨ। ਪਰ ਗੁਰੂ ਜੀ ਦੀ ਕੱਲ੍ਹ ਪ੍ਰੈਜ਼ੈਂਸ ਨੂੰ ਮੇਰੇ ਹਸਬੈਂਡ ਆਪ ਆਪ ਉਹਨਾਂ ਨੇ ਫੀਲ ਕੀਤਾ ਵੀ ਹਾਂ, ਗੁਰੂ ਜੀ ਬਹੁਤ ਕੁਝ ਕਰ ਸਕਦੇ ਨੇ, ਬਹੁਤ ਕੁਝ ਬਦਲ ਸਕਦੇ ਨੇ। ਉਹ ਸਾਡੇ ਜੇ ਅਗਰ ਅਸੀਂ ਗੁਰੂ ਜੀ ਵੱਲ ਇੱਕ ਸਟੈਪ ਲੈਂਦੇ ਹਾਂ ਤਾਂ ਗੁਰੂ ਜੀ ਸਾਡੇ ਵੱਲ ਸੌ ਸਟੈਪ ਵਧਾਉਂਦੇ ਨੇ। ਗੁਰੂ ਜੀ ਇੰਨੀ ਕਿਰਪਾ, ਇੰਨਾ ਮਾਹੌਲ ਖਰਾਬ ਹੋਣ ਤੋਂ ਬਾਅਦ ਵੀ ਕੱਲ੍ਹ ਸਾਨੂੰ ਜਿਸ ਬੰਦੇ ਤੋਂ ਉਮੀਦ ਨਹੀਂ ਸੀ ਕਿ ਉਹ ਜਿਸ ਕਰਕੇ ਮੇਨ ਲੜਾਈ ਹੋਈ ਸੀ, ਜਿਸ ਕਰਕੇ ਗੱਲ ਸ਼ੁਰੂ ਹੋਈ ਸੀ, ਸਾਨੂੰ ਉਮੀਦ ਨਹੀਂ ਸੀ ਕਿ ਇੰਨਾ ਇੰਨੀ ਜਲਦੀ ਜਾਂ ਐਵੇਂ ਇੱਕਦਮ ਉਹੀ ਬੰਦਾ ਉਸ ਲੜਾਈ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰੇਗਾ। ਸਾਡੀ ਫੈਮਿਲੀ ਇੱਕ ਜੁਆਇੰਟ ਫੈਮਿਲੀ ਆ, ਅਸੀਂ ਆਪਣੀ ਫੈਮਿਲੀ 'ਚ ਤੇਰਾਂ ਬੰਦੇ ਹਾਂ ਬੱਚਿਆਂ ਦੇ ਸਮੇਤ। ਬਟ ਜਿਵੇਂ ਸਾਡੇ ਮੇਰੇ ਫਾਦਰ ਇਨ ਲਾਅ ਨੇ, ਉਹਨਾਂ ਦੇ ਤਿੰਨ ਬੇਟੇ ਨੇ। ਮਤਲਬ ਮੇਰੇ ਫਾਦਰ ਇਨ ਲਾਅ ਬੜੇ ਅੜਬ ਸੁਭਾਅ ਦੇ ਨੇ, ਮਤਲਬ ਜਲਦੀ ਜਲਦੀ ਉਹਨਾਂ ਨਾਲ ਕੋਈ ਆਪਣੀ ਗੱਲ, ਉਹਨਾਂ ਦੇ ਬੇਟੇ ਵੀ ਉਹਨਾਂ ਨਾਲ ਆਪਣੀ ਕੋਈ ਗੱਲ ਜਲਦੀ ਜਲਦੀ ਸ਼ੇਅਰ ਨਹੀਂ ਕਰ ਸਕਦੇ। ਪਰ ਕੱਲ੍ਹ ਕੁਛ ਐਵੇਂ ਦੀਆਂ ਗੱਲਾਂ ਹੋ ਗਈਆਂ ਕਿ ਮੇਰੇ ਫਾਦਰ ਇਨ ਲਾਅ ਵੀ ਬਹੁਤ ਫੀਲ ਹੋਈਆਂ ਅਤੇ ਮੇਰੇ ਹਸਬੈਂਡ ਦਾ ਬੀ ਪੀ ਇੱਕਦਮ ਰੇਜ਼ ਹੋ ਜਾਂਦਾ ਉਹਨਾਂ ਨੂੰ ਜਦੋਂ ਗੁੱਸਾ ਚੜ੍ਹਦਾ, ਉਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਮੈਂ ਕੀ ਬੋਲ ਰਿਹਾ। ਬਟ ਗੁਰੂ ਜੀ ਦੀ ਕਿਰਪਾ ਨਾਲ ਉਹਨਾਂ ਨੂੰ ਇੰਨਾ ਰਿਅਲਾਈਜ਼ ਹੋਇਆ ਕਿ ਮੈਂ ਗਲਤ ਕੀਤਾ। ਉਹ ਗਏ ਆਪਣੇ ਫਾਦਰ ਤੋਂ, ਉਹਨਾਂ ਨੇ ਸੌਰੀ ਫੀਲ ਕੀਤੀ। ਉਹਨਾਂ ਦੇ ਫਾਦਰ ਵੀ ਉਸ ਟਾਈਮ, ਮਤਲਬ ਕਿ ਮੈਂ ਦੱਸ ਨਹੀਂ ਸਕਦੀ, ਉਸ ਸਿਚੁਏਸ਼ਨ ਨੂੰ ਮੈਂ ਬਿਆਨ ਨਹੀਂ ਕਰ ਸਕਦੀ ਸੰਗਤ ਜੀ, ਕਿ ਇੰਨਾ ਇੱਕਦਮ ਜਿਵੇਂ ਚਮਤਕਾਰ ਹੀ ਹੋ ਗਿਆ। ਸਾਡੇ ਬੈਗ ਪੈਕ ਕੀਤੇ ਹੋਏ, ਅਸੀਂ ਗੱਡੀ 'ਚ ਰੱਖੇ ਹੋਏ ਸਭ ਵਾਪਿਸ ਅਸੀਂ ਅੰਦਰ ਲੈ ਕੇ ਆਏ। ਔਰ ਅਸੀਂ ਸੋਚਿਆ ਨਹੀਂ ਸੀ ਕਿ ਇਹ ਰਾਤ ਸਾਡੀ ਇੰਨੀ, ਮਤਲਬ ਕਿ ਇੰਨੀ ਈਜ਼ੀਲੀ ਲੰਘ ਜਾਏਗੀ। ਸਾਨੂੰ ਅਸੀਂ ਵੀ ਬਸ ਹੁਣ ਤਾਂ ਟੈਨਸ਼ਨ ਦੇ ਦਿਨ ਸ਼ੁਰੂ ਹੋ ਗਏ, ਹੁਣ ਕਿਵੇਂ ਨਿਕਲੇਗਾ ਟਾਈਮ। ਪਰ ਗੁਰੂ ਜੀ ਨੇ ਚੁਟਕੀਆਂ ਦੇ ਵਿੱਚ, ਪਲਾਂ ਦੇ ਵਿੱਚ ਸਭ ਕੁਝ ਬਦਲ ਦਿੱਤਾ। ਸ਼ੁਕਰਾਨਾ ਗੁਰੂ ਜੀ ਤੁਹਾਡਾ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਤੁਸੀਂ ਧੰਨ ਹੋ ਗੁਰੂ ਜੀ, ਧੰਨ ਧੰਨ ਹੋ ਤੁਸੀਂ। ਤੁਹਾਡੀ ਕਿਰਪਾ ਮੇਰੇ ਤੇ ਬਣਾਏ ਰੱਖੋ ਗੁਰੂ ਜੀ। ਮੇਰੇ ਤੇ ਇੱਕ ਛੋਟੀ ਜਿਹੀ ਹੋਰ ਕਿਰਪਾ ਕਰ ਦਿਓ ਤੁਸੀਂ, ਬਸ ਮੈਨੂੰ ਕਿਸੇ ਤਰੀਕੇ ਬੜੇ ਮੰਦਰ ਬੁਲਾ ਲਓ। ਮੇਰੇ ਮਨ ਦੀ ਬਹੁਤ ਇੱਛਾ, ਮੈਂ ਉੱਥੇ ਆਵਾਂ। ਕੁਛ ਐਵੇਂ ਦੇ ਸਰਕਮਸਟੈਂਸਸ ਬਣਾ ਦਿਓ, ਜਿਵੇਂ ਤੁਸੀਂ ਇੱਕ ਕਲੇਸ਼ ਨੂੰ ਇੰਨੀ ਜ ਇੰਨੇ ਵੱਡੇ ਕਲੇਸ਼ ਨੂੰ ਇੰਨੀ ਜਲਦੀ ਸੋਲਵ ਕਰ ਸਕਦੇ ਹੋ, ਤਾਂ ਤੁਸੀਂ ਮੇਰੇ ਆਉਣ ਦੇ ਸਰਕਮਸਟੈਂਸ ਵੀ ਬਣਾ ਸਕਦੇ ਹੋ ਗੁਰੂ ਜੀ। ਤੁਹਾਡੀ ਬਹੁਤ ਬਹੁਤ ਕਿਰਪਾ ਹੋਏਗੀ। ਤਾਂ ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ।